ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 13 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਜਿਵੇਂ ਉਮੀਦ ਸੀਗੀ, ਮੌਸਮ ਉਸੇ ਤਰ੍ਹਾਂ ਹੀ ਸਾਫ਼ ਹੈ। ਸਵੇਰ ਵੇਲੇ ਤੋਂ ਹੀ ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਕਿਤੇ ਕਿਤੇ ਆਸਮਾਨ ਦੇ ਵਿੱਚ ਬੱਦਲ ਦੀਆਂ ਟੁਕੜੀਆਂ ਦੇ ਰੂਪ ਵਿੱਚ ਜ਼ਰੂਰ ਦਿਖਾਈ ਦੇ ਰਿਹਾ ਹੈ। ਹੋ ਸਕਦਾ ਕਿ ਜਿਵੇਂ ਅੱਜ ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਹਵਾ ਰੁਕਦੀ ਹੈ ਤਾਂ ਮਾੜਾ ਮੋਟਾ ਕਿਤੇ ਹੀਟ ਸੈੱਲ ਬਣ ਕੇ ਚਾਰ ਕਣੀਆਂ ਡਿੱਗ ਸਕਦੀਆਂ ਨੇ, ਨਹੀਂ ਤਾਂ ਉਂਝ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਦਾ ਮੌਸਮ ਸਾਫ਼ ਅਤੇ ਧੁੱਪ ਵਾਲਾ ਰਹਿਣ ਦੀ ਸੰਭਾਵਨਾ ਹੈ। ਮੀਂਹ ਦੀ ਕੋਈ ਵੀ ਖਾਸ ਵੱਡੇ ਪੱਧਰ ਤੇ ਸੰਭਾਵਨਾ ਨਹੀਂ ਹੈ, ਪਰ ਆਉਣ ਵਾਲੇ 2 ਤੋਂ 3 ਦਿਨ ਪੁਰੇ ਦੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲਦੀ ਰਹੇਗੀ। ਮੀਂਹ ਦੀ ਸੰਭਾਵਨਾ ਨਾ ਮਾਤਰ ਜਿਹੇ ਖੇਤਰਾਂ ਦੇ ਵਿੱਚ ਹੋਵੇਗੀ। ਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ ਅਤੇ ਰਾਜਸਥਾਨ ਦਾ ਮੌਸਮ ਵੀ ਸਾਫ਼ ਹੈ, ਪਰ ਪੰਜਾਬ ਦੇ ਪਿਛਲੇ ਦਿਨੀਂ ਪਏ ਮੀਂਹ ਦੇ ਕਰਕੇ ਕਾਫੀ ਫਸਲਾਂ ਦਾ ਨੁਕਸਾਨ ਪੰਜਾਬ ਅਤੇ ਹਰਿਆਣੇ ਦੇ ਵਿੱਚ ਵੀ ਹੋਇਆ ਹੈ। ਵੱਡੇ ਪੱਧਰ ਤੇ ਮੀਂਹ, ਹਨੇਰੀ ਤੇ ਗੜੇਮਾਰੀ ਹੋਈ ਹੈ। ਅਗਲੇ 16 ਜਾਂ 17 ਤਰੀਕ ਤੱਕ ਮੌਸਮ ਮੁੱਖ ਤੌਰ ਤੇ ਸਾਫ਼ ਰਹੇਗਾ। 17 ਤਰੀਕ ਤੋਂ ਬਾਅਦ ਜਾਂ 17 ਦੀ ਸ਼ਾਮ ਤੋਂ ਪੰਜਾਬ ਦਾ ਮੌਸਮ ਫੇਰ ਬਦਲੇਗਾ, ਜਿਹਦੇ ਵਿੱਚ ਮੀਂਹ, ਹਨੇਰੀ ਤੇ ਗੜੇਮਾਰੀ ਦੀ ਉਮੀਦ ਇੱਕ ਵਾਰ ਫੇਰ ਤੋਂ ਬਣਦੀ ਹੋਈ ਜਾਪ ਰਹੀ ਹੈ। ਇਹ ਲਾਗੇ ਜਾ ਕੇ ਪਤਾ ਲੱਗੇਗਾ ਕਿ ਇਹ ਜਿਹੜਾ ਪੱਛਮੀ ਸਿਸਟਮ ਹੈ ਕਿ ਤਕੜਾ ਲੱਗਦਾ ਜਾਂ ਹੌਲੀ, ਪਰ ਅਜੇ ਠੀਕ ਠਾਕ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਜਾਪ ਰਿਹਾ ਹੈ।